ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ, ਆਦਾਬ, ਨਮਸਕਾਰ। ਅੱਜ ਦਿਨ ਸੋਲ੍ਹਵਾਂ, ਤਰੀਕ ਗਿਆਰਾਂ ਨਵੰਬਰ ਤੇ ਦਿਨ ਮੰਗਲਵਾਰ। ਸਾਈਕਲ ਆਪਣਾ ਰੈਡੀ ਕਰ ਲਏ। ਰਾਤ ਆਪਾਂ ਰੁਕੇ ਸੀ ਧੁੱਪਗੁੜੀ, ਧੁੱਪਗੁੜੀ ਵੈਸਟ ਬੰਗਾਲ ਦੇ ਵਿੱਚ ਹੈ। ਕੱਲ੍ਹ ਆਪਾਂ ਅਸਾਮ ਕ੍ਰਾਸ ਕਰ ਲਿਆ ਤੇ ਅੱਜ ਆਪਾਂ ਵੈਸਟ ਬੰਗਾਲ ਵੀ ਕ੍ਰਾਸ ਕਰਾਂਗੇ। ਤੇ ਸਾਈਕਲ ਬਿਲਕੁਲ ਰੈਡੀ ਹੈ। ਇੱਥੇ ਰਾਤ ਰਹੇ ਸੀ, ਆਹ ਹੋਮ ਸਟੇ ਲੈਣੀ ਲਈ ਰਾਤ।
ਕਰਦੇ ਹਾਂ ਚੱਲਣ ਦੀ ਤਿਆਰੀ।
ਆ ਘੋੜਾ ਰੈਡੀ ਹੈ ਤੇ ਬਹੁਤ ਵਧੀਆ ਬੰਦੇ ਸੀ ਇਹ, ਬੜੀ ਇੱਜ਼ਤ ਮਾਣ ਕੀਤਾ ਇਹਨਾਂ ਨੇ ਵੀ ਬੰਦੇ ਸਾਡੇ ਕੋਲੇ ਚੱਲ ਕੇ ਪੰਜਾਬੋਂ ਆਏ ਆ, ਬਹੁਤ ਇੱਜ਼ਤ ਮਾਣ ਕੀਤਾ ਇਹਨਾਂ ਨੇ। ਪੈਸੇ ਪੂਸੇ ਵਾਲੀ ਕੋਈ ਗੱਲ ਹੀ ਨਹੀਂ ਰੱਖੀ ਬੰਦਿਆਂ ਨੇ। ਤੇ ਆਹ ਰੋਡ ਆ ਗਈ ਆਪਣੇ ਧੁੱਪਗੁੜੀ, ਆਪਾਂ ਖੜੇ ਆ ਤੇ ਇੱਥੋਂ ਆਪਾਂ ਜਾਣਾ ਹੈ ਬਿਹਾਰ ਸਾਈਡ ਨੂੰ, ਪੌਖਾਲੀ, ਪੌਖਾਲੀ ਜਾਣਾ ਹੈ ਤੇ ਲਗਭਗ ਡੇਢ ਸੌ ਕਿਲੋਮੀਟਰ ਦਾ ਸਫ਼ਰ ਅੱਜ। ਤੇ ਸਿੱਧਾ ਰੋਡ ਹੀ ਜਾਊ, ਹਾਈਵੇ ਹੀ ਜਾਣਾ ਹੈ। ਤੇ ਅੱਜ ਆਪਾਂ ਦੂਜੀ ਖਾਸ ਗੱਲ ਇਹ ਹੈ, ਜਿਹੜੀ ਚਿਕਨ ਨੈਕ ਬਣਦੀ ਹੈ ਇੰਡੀਆ ਦੇ ਮੈਪ ਦੇ ਵਿੱਚ, ਅੱਜ ਉਹਨੂੰ ਕ੍ਰਾਸ ਕਰਾਂਗੇ। ਚਿਕਨ ਨੈਕ ਦੇ ਅੱਜ ਜਿਹੜਾ gateway of seven sister Siliguri West Bengal ਦਾ, ਉਸ ਖੱਡ ਜੀ ਹੈ ਜਿਹੜੀ, ਉਹਨੂੰ ਆਪਾਂ ਅੱਜ ਕ੍ਰਾਸ ਕਰਕੇ ਅੱਗੇ ਫਿਰ ਖੁੱਲੇ ਇੰਡੀਆ ਦੇ ਵਿੱਚ ਜਾਵਾਂਗੇ। ਰੂਮ ਚੋਂ ਚੱਲ ਕੇ ਧੁੱਪਗੁੜੀ ਤੋਂ ਧੁੱਪਗੁੜੀ ਤੋਂ ਚੱਲ ਕੇ ਆਪਾਂ ਚਾਹ ਪਾਣੀ ਪੀ ਲਿਆ, ਆਮਲੇਟ ਵਗੈਰਾ ਬਣੇ ਸੀ, ਖਾ ਪੀ ਲਿਆ। ਉਸ ਤੋਂ ਬਾਅਦ ਆਪਾਂ ਹੁਣ ਚੱਲ ਪਏ ਸਿੱਧਾ ਹਾਈਵੇ, ਇਹ ਜਾਂਦਾ ਜਲਪਾਈਗੁੜੀ। ਜਲਪਾਈਗੁੜੀ ਵੈਸਟ ਬੰਗਾਲ ਦਾ ਇੱਕ ਸ਼ਹਿਰ ਹੈ ਤੇ ਇੱਥੋਂ ਲਗਭਗ ਤੀਹ ਤੋਂ ਬੱਤੀ ਕਿਲੋਮੀਟਰ ਦੀ ਦੂਰੀ ਹੈ। ਉੱਥੇ ਜਾ ਕੇ ਫਿਰ ਅਗਲਾ ਸਟਾਪੇਜ ਕਰਾਂਗੇ। ਲਓ ਵੀ ਸੱਜਣੋ, ਵੈਸਟ ਬੰਗਾਲ ਦਾ ਇੱਕ ਹੋਰ ਦਰਿਆ, ਪੂਰਾ ਨਾਮ ਹੈ ਇਹਦਾ ਜਲਧਾਕਾ, ਜਲਧਾਕਾ ਦਰਿਆ ਇਹ ਆ ਗਿਆ। ਆਪਾਂ ਇਸ ਟਾਈਮ ਜਲਧਾਕਾ ਦੇ ਉੱਪਰ ਖੜੇ ਹਾਂ ਤੇ ਇੱਧਰ ਜਾ ਰਿਹਾ ਇਹ ਸਿੱਧਾ ਜਲਪਾਈਗੁੜੀ ਸ਼ਹਿਰ ਦੇ ਨੇੜੇ ਦੀ ਲੰਘਦਾ ਇਹ ਤੇ ਸਿੱਧਾ ਕੂਚ ਬਿਹਾਰ ਰਾਹੀਂ ਅੱਗੇ ਬੰਗਲਾਦੇਸ਼ ਵੱਲ ਨੂੰ ਲੰਘ ਜਾਣਾ ਹੈ। ਇਹਦਾ ਜਿਹੜਾ ਬ੍ਰਹਮਪੁੱਤਰ ਦੇ ਨਾਲ ਸੰਗਮ ਹੈ, ਉਹ ਬੰਗਲਾਦੇਸ਼ ਦੇ ਵਿੱਚ ਜਾ ਕੇ ਹੋਣਾ, ਇੰਡੀਆ 'ਚ ਨਹੀਂ ਆਉਂਦਾ। ਇੰਡੀਆ 'ਚ ਇਹ ਸਾਈਡ ਤੇ ਨਾਲ ਨਾਲ ਤੁਰਿਆ ਜਾਂਦਾ। ਬੰਗਲਾਦੇਸ਼ ਦਾ ਬਾਰਡਰ ਲੰਘ ਕੇ, ਸਰਹੱਦ ਲੰਘ ਕੇ ਫਿਰ ਇਹਨੇ ਬ੍ਰਹਮਪੁੱਤਰ 'ਚ ਮਿਲਾ ਇਹਦਾ ਮਿਲਾਨ ਹੋ ਜਾਣਾ। ਤਿੰਨ ਦੇਸ਼ਾਂ ਵਿੱਚ ਦੀ ਲੰਘਦਾ, ਪਹਿਲਾਂ ਭਾਰਤ, ਫੇਰ ਭੂਟਾਨ, ਫੇਰ ਭਾਰਤ ਤੇ ਫੇਰ ਬੰਗਲਾਦੇਸ਼। ਉਹਦਾ ਕਾਰਨ ਇਹ ਹੈ ਵੀ ਜਿਹੜੀ ਗਲੇਸ਼ੀਅਰ ਤੋਂ, ਝੀਲ ਤੋਂ ਇਹ ਚੱਲਦਾ, ਉਹ ਹੈ ਕਪੂਪ ਝੀਲ। ਤੇ ਕਪੂਪ ਝੀਲ ਦੋਸਤੋ ਸਿੱਕਮ ਦੇ ਵਿੱਚ ਹੈ, ਭੂਟਾਨ ਬਾਰਡਰ ਦੇ ਬਿਲਕੁਲ ਨਾਲ। ਸਿੱਕਮ ਦੇ ਵਿੱਚ ਕਪੂਪ ਝੀਲ ਤੋਂ ਚੱਲ ਕੇ ਇਹ ਜਲਪਾਈਗੁੜੀ, ਅੱਗੇ ਕੂਚ ਬਿਹਾਰ ਜ਼ਿਲ੍ਹਿਆਂ ਰਾਹੀਂ ਤੇ ਫਿਰ ਬੰਗਲਾਦੇਸ਼ 'ਚ ਜਾ ਕੇ ਇਹਦਾ ਸੰਗਮ ਬ੍ਰਹਮਪੁੱਤਰ ਨਾਲ ਬੰਗਲਾਦੇਸ਼ ਦੇ ਵਿੱਚ ਜਾ ਕੇ ਬਣਦਾ। ਤੇ ਇਹ ਵੀ ਮੁੱਖ ਦਰਿਆਵਾਂ 'ਚ ਹੀ ਹੈ ਵੈਸਟ ਬੰਗਾਲ ਦੇ, ਬਹੁਤ ਵੱਡਾ ਦਰਿਆ ਹੈ ਤੇ ਪਾਣੀ ਦਾ ਵਹਾਅ ਵੀ ਇਹਦਾ ਬਹੁਤ ਤੇਜ਼ ਹੈ ਤੇ ਮੌਨਸੂਨ 'ਚ ਤਾਂ ਇਹ ਬਹੁਤ ਉਫਾਨ ਤੇ ਹੁੰਦਾ ਕੰਮ। ਇੱਕ ਇਹਦੀ ਖਾਸੀਅਤ ਹੋਰ ਹੈ ਵੀ ਸਭ ਤੋਂ ਪੁਰਾਣਾ ਜਿਹੜਾ ਬਿਜਲੀ ਪ੍ਰੋਜੈਕਟ ਹੈ, ਹਾਈਡਰੋ ਪ੍ਰੋਜੈਕਟ, ਉਹ ਇਸ ਜਲਧਾਕਾ ਦਰਿਆ ਤੇ ਲੱਗਿਆ ਹੋਇਆ ਹੈ। ਭਾਰਤ ਦਾ ਸਭ ਤੋਂ ਪੁਰਾਣਾ ਜਿਹੜਾ ਬਿਜਲੀ ਪ੍ਰੋਜੈਕਟ ਹੈ ਵੈਸਟ ਬੰਗਾਲ ਦੇ ਵਿੱਚ। ਲਗਭਗ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇ ਅੱਜ ਪਹਿਲੀ ਟੀ ਬ੍ਰੇਕ ਆ ਗਈ। ਇਹਦਾ ਨਾਂ ਹੈ ਚਾਏ ਪੇ ਅੱਡਾ। ਤੇ ਭਾਊ ਕਹਿੰਦਾ ਵੀ ਅੱਡਾ ਆ ਗਿਆ ਤੇ ਆਪਣਾ ਵੀ ਅੱਡਾ ਆ ਗਿਆ, ਚਾਏ ਪੇ ਅੱਡਾ। ਤੇ ਬਣਾਉਂਦੇ ਉਹੀ ਕੁੱਲੜ ਦੇ ਵਿੱਚ ਹੈ, ਪਰ ਕੁੱਲੜ ਬਹੁਤ ਹੀ ਛੋਟਾ। ਇਹ ਆਹ ਪਾਤੀ। ਵਾਹ ਜੀ ਵਾਹ ਵਾਹ। ਦੋ ਸਾਥੀਆਂ ਦੀ ਵੇਟ ਹੈ, ਹਜੇ ਪਹੁੰਚਣ ਵਾਲੇ ਹੀ ਨੇ। ਹੈੱਡ ਮਿਸਤਰੀ ਸਾਹਿਬ ਨੂੰ ਕੱਪ ਪਿਆ ਤੇ ਤਿੰਨ ਚਾਹ ਦੇ। ਹੁਣ ਆਹ ਕੰਮ ਤੇ ਲਾਇਆ। ਲਿਆ ਵੀ ਭਾਊ। ਹਾਰਪਿਕ ਥੋੜਾ ਜਿਹਾ ਹੋਰ ਪਾ ਲਈਏ। ਬਣਦੀ ਹੈ ਗੱਲ ਹੈ ਨਾ ਪੂਰੀ।
ਬਹੁਤ ਗੱਲ ਬਣਦੀ ਹੈ, ਗੰਦ ਕੱਢਦੀ ਬਹੁਤ ਜ਼ਿਆਦਾ ਹੈ।
ਹੂੰ ਬੁਰਾ ਹਾਲ ਹੀ ਬਹੁਤ ਹੋ ਗਿਆ ਸੀ ਯਾਰ।
ਹੋ ਗਿਆ ਕੰਮ ਸਹੀ, ਜਮਾ ਕਹਿਣੇ ਤੇ ਕਰਤਾ ਸਾਈਕਲ ਦੇ। ਯਾ ਠੀਕ ਹੈ, ਹੁਣ ਓਕੇ ਹੋ ਗਿਆ ਕੰਮ ਬਿਲਕੁਲ ਸਹੀ।
ਨਿਰਮਲ ਕਰਾ ਦੇ ਯਾਰ।
ਲਓ ਵੀ ਸੱਜਣੋ, ਪੱਛਮੀ ਬੰਗਾਲ ਦੇ ਇੱਕ ਹੋਰ ਦਰਿਆ ਦੇ ਦਰਸ਼ਨ। ਇਹ ਹੈ ਤੀਸਤਾ ਦਰਿਆ। ਇਹ ਵੀ ਸਿੱਕਮ ਤੋਂ, ਸਿੱਕਮ ਦੀ ਤੀਸਤਾ ਵੈਲੀ ਹੈ। ਸਿੱਕਮ ਦੀ ਤੀਸਤਾ ਵੈਲੀ ਦੇ ਵਿੱਚ ਲੇਕ ਹੈ ਪੋਖਰਾ, ਪੋਖਰਾ ਲੇਕ ਤੋਂ ਚੱਲਦਾ ਤੇ ਇਹ ਭੂਟਾਨ 'ਚ ਨਹੀਂ ਜਾਂਦਾ, ਇਹ ਸਿੱਧਾ ਵੈਸਟ ਬੰਗਾਲ 'ਚ ਆ ਜਾਂਦਾ ਉੱਥੋਂ, ਤੇ ਵੈਸਟ ਬੰਗਾਲ ਦੇ ਵਿੱਚੋਂ ਅੱਗੇ ਫਿਰ ਇਹ ਬੰਗਲਾਦੇਸ਼ 'ਚ, ਕਿਉਂਕਿ ਇੱਧਰ ਬੰਗਲਾਦੇਸ਼ ਦੀ ਸਰਹੱਦ ਬਹੁਤ ਨੇੜੇ ਆ ਗਈ ਤੇ ਇੱਧਰ ਭੂਟਾਨ ਦੀ ਬਹੁਤ ਨੇੜੇ ਆ ਗਈ। ਇਹ ਭੂਟਾਨ 'ਚ ਨਹੀਂ ਜਾਂਦਾ, ਇਹ ਸਿਰਫ ਦੋ ਦੇਸ਼ਾਂ 'ਚ ਵਹਿੰਦਾ, ਭਾਰਤ ਤੇ ਬੰਗਲਾਦੇਸ਼, ਜਿਹੜਾ ਤੀਸਤਾ ਦਰਿਆ ਹੈ। ਇਹ ਤਾਂ ਕਰਕੇ ਇਹਦੇ ਪਾਣੀ ਦੇ ਉੱਤੇ ਥੋੜ੍ਹਾ ਜਿਹਾ ਵਿਵਾਦ ਹੈ। ਬੰਗਲਾਦੇਸ਼ ਕਹਿੰਦਾ ਵੀ ਵੱਧ ਸਾਨੂੰ ਮਿਲਣਾ ਚਾਹੀਦਾ, ਪਰ ਭਾਰਤ ਦੇ ਪੱਛਮੀ ਬੰਗਾਲ ਦਾ ਰਾਜਾ ਜਿਹੜਾ ਇਹ ਇਹਦੇ ਤੇ ਆਪਦਾ ਦਾਅਵਾ ਠੋਕ ਰਿਹਾ। ਤੇ ਇਹ ਵੀ ਬਹੁਤ ਵੱਡਾ ਦਰਿਆ ਦਰਿਆ ਹੈ। ਅੱਗੇ ਜਾ ਕੇ ਬ੍ਰਹਮਪੁੱਤਰ, ਜਿਹਨੂੰ ਬੰਗਲਾਦੇਸ਼ ਦੇ ਵਿੱਚ ਜਮਨਾ ਦਰਿਆ ਕਹਿੰਦੇ ਆ, ਉਹਦੇ 'ਚ ਲੀਨ ਹੋ ਜੂ ਇਹ, ਸੰਗਮ ਇਹਦਾ ਉੱਥੇ ਬਣੂਗਾ। ਇਹ ਹੈ ਤੀਸਤਾ ਰਿਵਰ, ਬਹੁਤ ਵੱਡਾ ਦਰਿਆ ਹੈ, ਇਧਰੋਂ ਆਉਂਦਾ ਹੈ। ਇਹ ਹੈ ਕਲਕੱਤਾ ਹਾਈ ਕੋਰਟ, ਵੈਸਟ ਬੰਗਾਲ ਦੀ ਸਰਵਉੱਚ ਜਿਹੜੀ ਸੰਸਥਾ ਹੈਗੀ ਕਾਨੂੰਨ ਦੀ ਅਦਾਲਤ। ਤੇ ਇਹ ਕੈਂਪ ਐਟ ਨਿਊ ਜਲਪਾਈਗੁੜੀ ਹੈ। ਬਹੁਤ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ। ਤੇ ਆਹ ਸਿੱਧਾ ਰੋਡ ਜਾਊਗਾ ਜਲਪਾਈਗੁੜੀ ਬਾਈਪਾਸ, ਅੱਗੇ ਫਿਰ ਬਿਹਾਰ ਵੱਲ। ਮਿੱਤਰੋ, ਆਪਾਂ ਲੰਘੇ ਆ ਜਲਪਾਈਗੁੜੀ ਤੋਂ ਆ ਕੇ ਗਾਂਹ ਵੀਹ ਪੱਚੀ ਕਿਲੋਮੀਟਰ। ਵੈਸਟ ਬੰਗਾਲ ਦੇ ਵਿੱਚ ਇਹ ਦੂਜੀ ਵਾਰ ਫੇਰੀ ਪਈ ਹੈ। ਇੱਕ ਵਾਰੀ ਵੈਸਟ ਬੰਗਾਲ ਪਹਿਲਾਂ ਆਏ ਸੀ ਬਾਰਾਂ ਤੇਰਾਂ ਦੇ ਵਿੱਚ, ਉਦੋਂ ਪੂਰਾ ਇਕੱਲਾ ਵੈਸਟ ਬੰਗਾਲ ਹੀ ਘੁੰਮਿਆ ਸੀ। ਤੇ ਹੁਣ ਆਪਾਂ ਵੈਸੇ ਹੀ ਵਿੱਚ ਦੀ ਕ੍ਰਾਸ ਕਰ ਰਹੇ ਹਾਂ, ਤੇ ਉਦੋਂ ਟ੍ਰੇਨ ਤੇ ਜਲਪਾਈਗੁੜੀ ਆ ਕੇ ਉਤਰੇ ਸੀ। ਤੇ ਜਲਪਾਈਗੁੜੀ ਤੋਂ ਜਦੋਂ ਆਪਾਂ ਦਾਰਜੀਲਿੰਗ ਨੂੰ ਗਏ ਸੀ ਤਾਂ ਕੰਚਨਜੰਗਾ ਦੇ ਦਰਸ਼ਨ ਹੁੰਦੇ ਰਹੇ ਆ, ਪਰ ਹੁਣ ਮੌਸਮ ਥੋੜ੍ਹਾ ਜਿਹਾ ਸਾਫ਼ ਨਹੀਂ, ਧੁੰਦਲਾ ਹੋਇਆ ਪਿਆ। ਅੱਜ ਕੰਚਨਜੰਗਾ ਦੇ ਦਰਸ਼ਨ ਨਹੀਂ ਹੋ ਰਹੇ, ਤੇ ਇਸ ਕਰਕੇ ਹੁਣ ਆਪਾਂ ਸਿੱਧਾ ਜਾ ਰਹੇ ਹਾਂ ਉਸ ਰੋਡ ਵੱਲ ਨੂੰ ਜਿਹੜਾ ਢਾਕਾ ਤੋਂ ਚੱਲ ਕੇ ਸਿਲੀਗੁੜੀ ਨੂੰ ਆਉਂਦਾ ਹੈ ਹਾਈਵੇ, ਬੰਗਲਾਦੇਸ਼ ਬਾਰਡਰ ਕ੍ਰਾਸ ਕਰਕੇ ਉਧਰ ਨੂੰ ਜਾ ਰਹੇ ਹਾਂ ਆਪਾਂ ਸਿੱਧੇ। ਤੇ ਰਸਤੇ ਦੇ ਵਿੱਚ ਆਹ ਇੱਕ ਫਲ ਫਰੂਟ ਵਾਲਾ ਮਿਲ ਗਿਆ, ਤਾਂ ਇਹਦੇ ਨਾਲ ਹੁਣ ਸੌਦਾ ਮਾਰ ਲਿਆ।
ਕਰੀ ਜਾਂਦਾ ਕਟਾਈ, ਇਕੱਠੇ ਲੈ ਲਿਆ ਵੀ ਭਾਈ ਪਲੇਟ ਨਹੀਂ ਰਹਿਣ ਦੇ, ਸਾਨੂੰ ਪੂਰੇ ਪੂਰੇ ਫਰੂਟ ਦਾ ਭਾਅ ਭੂ ਬਣਾ ਲਾ ਸਾਡੇ ਨਾਲ।
ਮਿੱਤਰੋ, ਆਪਾਂ ਖੜੇ ਆ ਇਸ ਟਾਈਮ ਢਾਕਾ ਸਿਲੀਗੁੜੀ ਹਾਈਵੇ ਜਾਂਦਾ ਜਿਹੜਾ, ਉਹਦੇ ਤੇ ਬਾਰਡਰ ਤੇ ਬਿਲਕੁਲ ਇੰਡੀਆ ਦਾ ਤੇ ਬੰਗਲਾਦੇਸ਼ ਦਾ। ਸਿੱਧਾ ਇੱਧਰ ਨੂੰ, ਸਿੱਧਾ ਇੱਧਰ ਬੰਗਲਾਦੇਸ਼ ਆ ਗਿਆ ਤੇ ਇੱਧਰ ਇੰਡੀਆ ਆ ਗਿਆ। ਆ ਆਪਣਾ ਝੰਡਾ ਆ ਗਿਆ, ਫਲੈਗ, ਤੇ ਉਧਰ ਬੰਗਲਾਦੇਸ਼ ਦਾ ਆ ਗਿਆ। ਉਹ ਸਾਹਮਣੇ ਲਹਿਰਾ ਰਿਹਾ ਬੰਗਲਾਦੇਸ਼ ਦਾ। ਤੇ ਆਹ ਟਰੱਕ ਚੱਲਦੇ ਆ ਇੱਥੇ ਐ ਬਾਰਡਰ ਤੇ, ਉਹ ਸਾਹਮਣੇ ਫਿਰ ਉੱਥੇ ਚੈਕਿੰਗ ਹੋ ਕੇ ਇਹਨਾਂ ਦੀ ਪ੍ਰੋਪਰ ਫਿਰ ਅੱਗੇ ਇੰਡੀਆ 'ਚ ਦਾਖਲ ਹੁੰਦੇ ਆ। ਆਪਾਂ ਹੁਣ ਇੰਡੀਆ 'ਚ ਖੜੇ ਆ ਤੇ ਇਧਰੋਂ ਇੱਥੋਂ ਇੰਟਰਨੈਸ਼ਨਲ ਬਾਉਂਡਰੀ ਆ ਜੂਗੀ ਤੇ ਉਹ ਸਾਹਮਣੇ ਫਿਰ ਜਿੱਥੇ ਪਰੇਡ ਵਾਲਾ ਉਹ ਬਣਿਆ ਹੋਇਆ ਸ਼ੈੱਡ, ਉੱਥੋਂ ਉਸ ਤੋਂ ਅੱਗੇ ਉਹ ਇੰਡੀਆ ਦਾ ਇੱਕ ਛੋਟਾ ਝੰਡਾ ਲੱਗਿਆ ਹੋਇਆ ਤੇ ਉੱਥੋਂ ਫਿਰ ਬੰਗਲਾਦੇਸ਼ ਸ਼ੁਰੂ ਹੋ ਜਾਂਦਾ ਹੈ। ਅੱਗੇ ਜਾਣ ਨਹੀਂ ਦਿੰਦੇ। ਆਹ ਮੇਨ ਗੇਟ ਤੇ ਜਿਹੜੀ ਫੈਂਸਿੰਗ ਹੈ, ਬਸ ਇੱਥੋਂ ਤੱਕ ਹੀ ਅਲਾਓ ਕਰਦੇ ਆ। ਉਹ ਸਾਹਮਣੇ ਦੋ ਝੰਡੇ ਲੱਗੇ ਹੋਏ ਆ, ਇੱਕ ਸਾਈਡ ਛੋਟਾ ਝੰਡਾ ਬੰਗਲਾਦੇਸ਼ ਦਾ ਤੇ ਉਹਦੇ ਬਿਲਕੁਲ ਸਾਹਮਣੇ ਇੰਡੀਆ ਦਾ। ਉਹ ਮੇਨ ਲਾਈਨ ਬਾਰਡਰ ਉਹ ਆ ਗਿਆ, ਉਸ ਤੋਂ ਅੱਗੇ ਬੰਗਲਾਦੇਸ਼ ਹੈ, ਇੱਧਰ ਇੰਡੀਆ। ਉਹਨਾਂ ਦੀ ਪਰੇਡ ਉਹ ਪਰਲੇ ਪਾਸੇ ਛੋਟੇ ਕੁਰਸੀਆਂ ਸੀਗੀਆਂ, ਛੋਟੀਆਂ, ਸ਼ੈੱਡ ਵੀ ਨਹੀਂ, ਬਿਨਾਂ ਸ਼ੈੱਡ ਤੋਂ ਹੈ। ਆਪਣੇ ਵਾਲੇ ਪਾਸੇ ਜਿਹੜੀ ਪਰੇਡ ਹੁੰਦੀ ਹੈ, ਆਹ ਸ਼ੈੱਡ ਥੱਲੇ ਹੁੰਦੀ ਹੈ, ਇੱਥੇ ਪਰੇਡ ਹੋਊਗੀ ਸ਼ਾਮ ਨੂੰ ਤਿੰਨ ਵਜੇ। ਤੇ ਆਹ ਜਿਹੜਾ ਸਾਹਮਣੇ ਝੰਡਾ, ਇੱਥੋਂ ਅੱਗੇ ਬੰਗਲਾਦੇਸ਼ ਸ਼ੁਰੂ ਹੋ ਜਾਂਦਾ। ਤੇ ਆਏ ਆਉਂਦੇ ਟਰੱਕ ਭਰੇ ਆਲੂ ਹੈ ਇਹ, ਐ ਟਰੱਕ, ਫਿਰ ਉੱਥੇ ਚੈਕਿੰਗ ਹੁੰਦੀ ਹੈ ਸਾਹਮਣੇ। ਠੀਕ ਹੈ ਕੰਮ। ਤੇ ਆਪਣਾ ਇੱਧਰ ਪਹਿਲਾ ਸ਼ਹਿਰ ਹੈ ਫੁਲਵਾਰੀ, ਬੰਗਲਾਦੇਸ਼ ਦਾ ਹੈਗਾ ਬੰਗਲਾ ਬੰਦਾ। ਇੱਧਰ ਪਹਿਲਾ ਜਿਹੜਾ ਸ਼ਹਿਰ ਆਊ ਸਾਹਮਣੇ ਆਪਾਂ ਨੂੰ ਇੱਥੋਂ ਵੇਖੀ ਵੇਖ ਰਹੇ ਹਾਂ ਆਪਾਂ, ਕੈਮਰੇ ਨਾਲ ਥੋੜਾ ਜਿਹਾ ਘੱਟ ਦਿਸਦਾ, ਉਹ ਆਊਗਾ ਬੰਗਲਾ ਬੰਦਾ ਸ਼ਹਿਰ ਆ ਉਹ ਬੰਗਲਾ ਬੰਦਾ। ਤੇ ਆਪਾਂ ਉਹ ਇਸ ਟਾਈਮ ਬਾਰਡਰ ਤੇ, ਤੇ ਹੁਣ ਚੱਲਦੇ ਹਾਂ ਇੱਥੋਂ ਬਾਰਡਰ ਤੋਂ ਵਾਪਸ। ਤੇ ਆਪਾਂ ਜਾਣਾ ਹੈ ਇੱਥੋਂ ਦੋ ਤਿੰਨ ਕਿਲੋਮੀਟਰ ਜਾ ਕੇ ਰੋਡ ਬਾਈਪਾਸ ਹੀ ਮੁੜ ਜਾਣਾ।
ਤਿੰਨ ਸੌ ਸਤਾਈ ਨੰਬਰ ਹਾਈਵੇ। ਕਹਿੰਦਾ thank you visit again India. ਕਹਿੰਦਾ ਇੰਡੀਆ ਨੂੰ ਇਹ ਲੱਗਿਆ ਵੀ ਸਾਈਕਲ ਤੇ ਵਾਹਵਾ ਭਜਾਈ ਜੇ ਆਉਂਦੇ ਆ ਵੀ ਗਾਂਹ ਹੀ ਟੱਪਣਗੇ ਇਹ ਢਾਕੇ ਨੂੰ ਸਿੱਧਾ। ਉਹ ਭਰਾਵੋ, ਅਸੀਂ ਢਾਕੇ ਨੂੰ ਨਹੀਂ ਜਾਣਾ, ਅਸੀਂ ਤਾਂ ਇੱਥੋਂ ਹੀ ਆ ਗੇਟ ਤੋਂ ਵਾਪਸ ਮੁੜਨਾ, ਇੰਡੀਆ ਇੰਡੀਆ 'ਚ ਹੀ ਰਹਿਣਾ, ਬੰਗਲਾਦੇਸ਼ 'ਚ ਨਹੀਂ ਅਸੀਂ ਪੈਰ ਵੀ ਤਾਂ ਪਾਉਣਾ। ਪਹਿਲਾਂ ਹੀ ਉੱਥੇ ਰੌਲਾ ਰੱਪਾ ਹੋ ਕੇ ਹਟਿਆ। ਤੇ ਵੈਸੇ ਵੀ ਵੀਜ਼ੇ ਦੀ ਲੋੜ ਆ ਬੰਗਲਾਦੇਸ਼ 'ਚ ਜਾਣ ਵਾਸਤੇ, ਤੇ ਵੀਜ਼ਾ ਲੈ ਕੇ ਪਿੱਛੇ ਤੋਂ ਆਉਣਾ ਪੈਂਦਾ। ਇੱਥੇ ਸਿੱਧਾ ਆਪਦੇ ਕਾਗਜ਼ ਪੱਤਰ ਚੈੱਕ ਕਰਾਓ ਤੇ ਸਿੱਧਾ ਅੰਦਰ ਟੱਪ ਜਾਓ ਸਿੱਧਾ ਬੰਗਲਾਦੇਸ਼ ਨੂੰ। ਉਹ ਸਾਹਮਣੇ ਆਪਣੇ ਤਰ੍ਹਾਂ ਜਿਵੇਂ ਆਪਣੇ ਆਪ ਬੋਰਡ ਲੱਗੇ ਹੋਏ, ਉਹ ਸਾਹਮਣੇ ਬੰਗਲਾਦੇਸ਼ ਦੇ ਵੀ ਲੱਗੇ ਹੋਏ ਆ। ਤੇ ਵੀਜ਼ਾ ਕੰਪਲਸਰੀ ਹੈ ਦੋਨੇ ਸਰਕਾਰ, ਇੱਥੇ ਲੋਕਲ ਬੰਦਿਆਂ ਨੇ ਦੱਸਿਆ, ਫੌਜ ਦੇ ਬੰਦਿਆਂ ਨੇ ਵੀ ਦੱਸਿਆ, ਉਹ ਕਹਿੰਦੇ ਦੋਨੇ ਸਰਕਾਰਾਂ ਦੀ ਗੱਲ ਚੱਲੀ ਜਾਂਦੀ ਹੈ ਵੀ ਜੇ ਕੋਈ ਮਸਲਾ ਹੱਲ ਹੋ ਜੇ ਬਿਨਾਂ ਵੀਜ਼ੇ ਤੋਂ। ਤੇ ਇੱਧਰ ਆਪਾਂ ਫੋਟੋ ਫੋਟੋ ਲਾਉਂਦੇ ਆ ਸਾਈਕਲ ਦੇ ਨਾਲ, ਕਿਉਂਕਿ ਬਾਰਡਰ ਦੇ ਬਿਲਕੁਲ ਨੇੜੇ ਸਾਈਕਲ ਨਹੀਂ ਜਾਣ ਦਿੰਦੇ ਉਹ, ਇਸ ਲਈ ਆਪਾਂ ਇੱਧਰ ਪਿੱਛੇ ਆ ਬਣਾਇਆ ਹੋਇਆ ਇਹਨਾਂ ਨੇ ਇੱਕ ਸਪੈਸ਼ਲ ਬਾਰਡਰ ਸਿਕਿਉਰਿਟੀ ਫੋਰਸ ਵੱਲੋਂ, ਬਹੁਤ ਸੋਹਣਾ ਆ ਰਿਹਾ ਹੈ।
ਫੋਟੋ ਕਰਨ ਵਾਸਤੇ ਬਣਾਇਆ।
जी हमारे भाई बांग्लादेश से, क्या नाम है?
আমার নাম এমডি শাহিদ হোসেন সুমন।
ਸਮਝ ਆਇਆ ਤੈਨੂੰ ਕੁਛ?
ਬਾਹੂ ਤੈਨੂੰ ਸਮਝ ਆ ਗਿਆ, ठीक है।
হ্যাঁ,
ये बांग्लादेश के कौन सा गांव आगे?
ठाकुरगा, ठाकुरगा में आता, रंगपुर विभाग होता, रंगपुर विभाग होता।
ठाकुरगांव, रंगपुर विभाग, ठीक है। ते वो कितना आगे है?
इतना eighty kilometre, eighty eighty kilometre होना।
अस्सी किलोमीटर है। जहाँ इंडिया में क्या करने आए थे?
আমরা চিকিৎসা চিকিৎসার জন্য আসছে, মেডিকেল
ਡਾਕਟਰ ਹੋ
মেডিকেল মেডিকেলের জন্য আসছে।
अच्छा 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 अच्छा, आप भी डॉक्टर हो?
না, মেডিকেল পেশেন্ট পেশেন্ট।
अच्छा, आप पेशेंट हैं। हैं? हाँ ठीक है ठीक है।
ਬੰਦਾ ਪੂਰਾ।
ইনশাল্লাহ দেখা হবে। Thank you.
चाय चुए पी ली।
ঠিক আছে, nice to nice to meet you.
Okay, nice to meet you.
দেখা হবে। Thank you, welcome welcome.
Thank you thank you.
দোয়া করেগা, আমাদের জন্য দোয়া করেগা।
Okay.
Thank you so much.
ঠিক আছে।
Thank you, thank you, thank you.
ਅੱਜ ਤੇਰੀ ਵਰ੍ਹੇਗੰਢ ਹੈ। ਪਹਿਲਾਂ ਤਾਂ ਕੰਗੜਾ ਕੰਗ੍ਰੈਚੁਲੇਸ਼ਨ ਜੇ ਤੈਨੂੰ, ਕੰਗ੍ਰੈਚੁਲੇਸ਼ਨ ਕੰਗ੍ਰੈਚੁਲੇਸ਼ਨ ਬਹੁਤ ਬਹੁਤ।
Congratulation, ਬਹੁਤ ਬਹੁਤ thank you ਜੀ, thank you, ਬਹੁਤ ਧੰਨਵਾਦ ਤੁਹਾਡਾ।
ਤੇ ਦੂਸਰਾ ਇਹ ਹੈ ਵੀ ਜੇ ਤੈਨੂੰ ਇੱਥੇ ਇੱਕ ਟਰੱਕ ਲੈ ਕੇ ਦੇ ਦਈਏ ਅਸੀਂ ਸਿੱਧਾ ਸਿਲੀਗੁੜੀਓਂ, ਤੇਰਾ ਯਾਰ ਢਾਕੇ ਨੂੰ ਜਾਵੇ
ਹਾਂ, ਨਜ਼ਾਰਾ ਫਰ ਬਣ ਬਣ ਜਾਏਗਾ ਪੂਰਾ ਕਿ ਪਰ ਡੈਂਪਰ ਚਲਾਇਆ ਕਰਾਂ ਆਪਾਂ ਇੱਥੇ ਸਿੱਧਾ ਸਿੱਧਾ ਢਾਕੇ ਤੋਂ ਸਿੱਲੀਗੁੜੀ ਤੇ ਸਿੱਲੀਗੁੜੀ ਢਾਕੇ।
ਢਾਕੇ ਆਹ ਬਾਰਡਰ ਤੋਂ ਟੱਪਿਆ ਕਰੇਗਾ ਫਿਰ ਤੂੰ ਇਹਨਾਂ ਤੋਂ ਚਾਹ।
ਔਰ ਆਪਾਂ ਇੱਥੋਂ ਚਾਹ ਪਿਆ ਕਰਨੀ ਆ।
ਹਾਂ ਠੀਕ ਹੈ, ਇਹ ਵੀ ਗੱਲ ਆ। ਉਧਰੋਂ ਫਿਰ ਤਾਂ ਐਂ ਤਾਂ ਤੂੰ ਬੰਦੇ ਬੰਦੇ ਵੀ ਚੜਾ ਲਿਆ ਕਰੇਗਾ ਨਾਲ।
ਲੈ ਆਉਂਗਾ, ਦੋ ਨੰਬਰ ਦਾ ਕੰਮ ਵੀ ਕਰ ਲਿਆ ਕਰਾਂਗਾ।
ਲੈ ਵੀ ਮੁੰਡਿਓ, ਫੌਜੀ ਸਾਹਿਬ ਪੀਲੀ ਚਾਹ, ਚੱਲੀਏ ਫਿਰ ਆਪਾਂ ਹਨਾ।
ਹੋਰ ਯਾਰ ਉਹ ਖਾਲੀ ਕਰਨਾ ਜਾ ਕੇ ਆਪਾਂ
ਖਾਲਸਾ ਜੀ, ਅਸਾਮ ਤੋਂ ਬਾਅਦ ਵੈਸਟ ਬੰਗਾਲ। ਵੈਸਟ ਬੰਗਾਲ ਦੇ ਵਿੱਚ ਇੱਕ ਵਾਰੀ ਫੇਰ ਆਪਾਂ ਚਾਹ ਦੇ ਜਿਹੜੇ ਬਾਗਾਂ ਦੇ ਵਿੱਚ ਆਏ ਆ ਤੇ ਵੈਸਟ ਬੰਗਾਲ ਦਾ ਵੀ ਚਾਹ ਦੇ ਕਾਰੋਬਾਰ ਵਿੱਚ ਇੱਕ ਵੱਡਾ ਹੀ ਯੋਗਦਾਨ ਹੈ ਭਾਰਤ ਦੇ ਵਿੱਚ। ਤੇ ਹੁਣ ਆਪਾਂ ਇਸ ਟਾਈਮ ਘੋਸ ਪੁਕਾਰ ਕੋਲ ਖੜੇ ਆ। ਇਹ ਵੀ ਵੈਸਟ ਬੰਗਾਲ ਦੀ ਚਾਹ ਦੇ ਬਾਗਾਂ ਦੀ ਹੱਬ ਹੈ। ਤੇ ਇਹ ਗੱਲ ਇੱਕ ਹੋਰ ਵੀ ਹੈ, ਇੱਥੇ ਚਾਹ ਨਹੀਂ ਮਾੜੀ ਮਿਲਦੀ। ਜਿਹੜੀ ਵੀ ਚਾਹ ਪੀਂਦੇ ਆ, ਜੇ ਉਹ ਬਲੈਕ ਟੀ ਵੀ ਬਣਾ ਦੇਣਾ ਬਿਨਾਂ ਦੁੱਧ ਤੋਂ, ਉਹਦੇ ਵਿੱਚ ਵੀ ਐ ਮਹਿਸੂਸ ਨਹੀਂ ਹੁੰਦਾ ਵੀ ਯਾਰ ਇਹਦੇ 'ਚ ਦੁੱਧ ਨਹੀਂ ਪਾਇਆ। ਅਸੀਂ ਤਾਂ ਇਹੀ ਅੰਦਾਜ਼ਾ ਲਾਇਆ ਵੀ ਯਾਰ ਇਹਦਾ ਕਾਰਨ ਇਹ ਹੈ ਵੀ ਇੱਥੇ ਚਾਹ ਦੀ ਕੁਆਲਿਟੀ ਬਹੁਤ ਆਪਣੇ ਨਾਲੋਂ ਚੰਗੀ ਹੈ। ਤੇ ਵਾਕਈ ਇਹ ਗੱਲ ਸਹੀ ਸਾਬਤ ਹੋ ਰਹੀ ਹੈ। ਚਾਹ ਐਡੀ ਵਧੀਆ ਬਣਦੀ ਹੈ। ਅਸੀਂ ਵੀ ਲੋਕਲ ਚਾਹ ਖਰੀਦਦੇ ਹਾਂ ਜਿਹੜੀ ਸਵੇਰੇ ਬਣਾਉਣ ਵਾਸਤੇ ਲੈਂਦੇ ਹਾਂ, ਉਹ ਵੀ ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਵਧੀਆ, ਅਲੱਗ ਹੀ ਟੇਸਟ ਹੈ ਉਹਦਾ। ਤੇ ਇਹ ਚੱਲੀਆਂ ਹੁਣ, ਕਹਿੰਦੇ ਵੀ ਤਰਕਾਲਾਂ ਪੈ ਗਈਆਂ ਤੇ ਚਾਹ ਦੇ ਬਾਗਾਂ ਦੇ ਵਿੱਚੋਂ ਤੜਾਈ ਕਰਕੇ ਵਾਪਸੀ ਕਰਤੀ ਘਰਾਂ ਨੂੰ ਸ਼ੁਰੂ ਇਹਨਾਂ ਨੇ। ਸ਼ਾਨਦਾਰ ਹੈ। ਸੱਜਣੋ, ਹਾਈਵੇ ਨੂੰ ਛੱਡ ਕੇ ਇੱਕ ਸ਼ਾਰਟਕਟ ਰਾਹ ਲਿਆ ਤੇ ਇਹ ਪੁਰਾਣਾ ਹਾਈਵੇ ਹੈ ਤਿੰਨ ਸੌ ਸਤਾਈ ਨੰਬਰ। ਜਿਹੜੇ ਟ੍ਰਿਪਲ ਅੱਖਰਾਂ ਵਾਲੇ ਆ ਉਹ ਸਿੰਗਲ ਹੀ ਹੁੰਦੇ ਆ। ਤੇ ਇਹਦੇ ਦੋਨੇ ਪਾਸੇ ਚਾਹ ਦੇ ਬਾਗ ਤੇ ਪਾਈਨਐਪਲ ਦੇ ਖੇਤੀ ਖੇਤ, ਬੜਾ ਸ਼ਾਨਦਾਰ ਵਿਊ ਬਣਦਾ ਹੈ। ਤੇ ਇਹਨਾਂ ਚਾਹ ਦੇ ਬਾਗਾਂ ਤੋਂ ਪਿੱਛੇ ਜਿੱਥੇ ਪੱਧਰ ਆ ਗਏ ਉੱਥੇ ਝੋਨਾ ਹੈ। ਪੂਰਾ ਉਪਜਾਊ ਇਲਾਕਾ ਹੈ। ਤੇ ਸਾਹਮਣੇ ਸੂਰਜ ਵੀ ਐ ਪੂਰਾ ਜਮਾ ਲਾਲੀ ਫੜ ਗਿਆ ਤੇ ਗੁੱਡ ਬਾਏ ਕਹਿਣ ਲਈ ਬਸ ਵੇਟ ਹੀ ਕਰ ਰਿਹਾ ਵੀ ਮੇਰੇ ਵੱਲ ਦੇਖਣ ਤੇ ਮੈਂ ਗੁੱਡ ਬਾਏ ਕਹਾਂ। ਸ਼ਾਨਦਾਰ ਵਿਊ ਹੈ, ਮਾਹੌਲ ਬਣਿਆ ਪਿਆ ਪੂਰਾ। ਤੇ ਇੱਥੇ ਫੋਟੋ ਫਾਟੋ ਕਰਦੇ ਆ, ਉਸ ਤੋਂ ਬਾਅਦ ਤਾਂ ਫਿਰ ਹਨੇਰੇ 'ਚ ਹੀ ਜਾਣਾ। ਇੰਡੀਆ ਦੇ ਨਕਸ਼ੇ ਦੇ ਵਿੱਚ ਵੈਸਟ ਬੰਗਾਲ ਦੇ ਨੇੜੇ ਜਿਹੜੀ ਸਭ ਤੋਂ ਟਾਈਟ ਜੀ ਜਗ੍ਹਾ ਆ ਜਾਂਦੀ ਹੈ, ਜਿੱਥੇ ਦੋਨੇ ਪਾਸੇ ਬੰਗਲਾਦੇਸ਼, ਭੂਟਾਨ, ਨੇਪਾਲ ਤਿੰਨੇ ਬਾਰਡਰ ਆ ਜਾਂਦੇ ਆ ਉੱਥੇ। ਇਸ ਟਾਈਮ ਆਪਾਂ ਉਹ ਲੰਘ ਕੇ ਥੋੜਾ ਅੱਗੇ ਖੜੇ ਆ। ਇਸ ਟਾਈਮ ਆਪਾਂ ਇੱਧਰ ਬਿਲਕੁਲ ਨੇਪਾਲ ਬਾਰਡਰ ਹੈ ਦਸ ਤੋਂ ਪੰਦਰਾਂ ਕਿਲੋਮੀਟਰ, ਤੇ ਇੱਧਰ ਵੀਹ ਤੋਂ ਬਾਈ ਕਿਲੋਮੀਟਰ ਹੈਗਾ ਬੰਗਲਾਦੇਸ਼।
ਦੂਸਰੀ ਸਾਈਡ ਤੇ ਆਪਾਂ ਨੇਪਾਲ ਦੇ ਤੇ ਨੇਪਾਲ ਆਪਣਾ ਬੰਗਲਾਦੇਸ਼ ਦੇ ਬਾਰਡਰ ਦੇ ਵਿਚਾ ਵਿਚਕਾਰ ਬਿਲਕੁਲ ਬਿਹਾਰ ਤੇ ਪੱਛਮੀ ਬੰਗਾਲ ਦੇ ਬਾਰਡਰ ਤੋਂ ਦਸ ਕਿਲੋਮੀਟਰ ਪਿੱਛੇ ਖੜੇ ਆ। ਬਹੁਤ ਸ਼ਾਨਦਾਰ ਜਗ੍ਹਾ, ਇੱਥੇ ਚਾਹ ਪੀਤੀ ਹੈ ਦਿਨ ਦੀ ਲਾਸਟ ਟੀ ਬ੍ਰੇਕ। ਤੇ ਸੋਹਣਾ ਪਿੰਡ, ਆਸੇ-ਪਾਸੇ ਬਾਗ ਹੈ ਚਾਹ ਦੇ ਤੇ ਨਾਲ ਖੇਤੀ ਹੈ, ਪਾਈਨਐਪਲ ਦੇ ਬਾਗ ਹੈ। ਤੇ ਆ ਇੱਥੇ ਆਉਂਦੇ ਆ, ਰਿਮੋਟ ਜਿਹਾ ਏਰੀਆ ਹੀ ਹੈ ਇਹ ਸਵਾਰੀਆਂ ਢੋਣ ਵਾਸਤੇ। ਤੇ ਇਹ ਏਰੀਆ ਚਾਹ ਦੀ ਵੀ ਹੱਬ ਹੀ ਮੰਨਿਆ ਜਾਂਦਾ ਹੈ। Finally we entered in Bihar. Chakrabari ਆ ਗਿਆ, ਚੱਕਰਾਵਾੜੀ ਬਾਰਡਰ ਤੇ ਹੈ ਬਿਲਕੁਲ। ਅੱਧਾ ਬਿਹਾਰ 'ਚ ਹੈ ਤੇ ਅੱਧਾ ਵੈਸਟ ਬੰਗਾਲ 'ਚ ਹੈ। ਇਸ ਟਾਈਮ ਆਪਾਂ ਚੱਕਰਾਵਾੜੀ ਬਾਰਡਰ ਲਾਈਨ ਕ੍ਰਾਸ ਕਰ ਲਈ ਤੇ ਬਿਹਾਰ 'ਚ ਐਂਟਰ ਕਰ ਗਏ। ਸੋ ਨੈਕਸਟ ਸਟੇਟ ਨੇ welcome ਕਰਤਾ ਤੇ ਪੱਛਮੀ ਬੰਗਾਲ ਨੂੰ ਆਪਾਂ ਬਾਏ ਬਾਏ ਕਹਿਤਾ। ਚੱਲਦੇ ਹਾਂ ਹੁਣ ਅੱਗੇ। ਮਿੱਤਰੋ, ਫਾਈਨਲੀ ਡੈਸਟੀਨੇਸ਼ਨ ਤੇ ਪਹੁੰਚ ਗਏ। ਅੱਜ ਦੀ ਰਾਈਡ ਮੇਰਾ ਖਿਆਲ ਆ ਭਾਊ ਸਭ ਤੋਂ ਲੰਬੀ ਰਾਈਡ ਹੋਊ। ਤੇ ਆਪਾਂ ਪਹੁੰਚ ਗਏ ਬਹਾਦਰਗੰਜ।
ਨਹੀਂ, ਗਰਮ ਕਰਕੇ ਦੇਣਗੇ।
ਆ ਇਧਰ ਹੋਟਲ ਆ ਗਿਆ, ਮਾਂ ਹੋਟਲ।
ਤੇ ਡਬਲ ਬੈੱਡ ਰੂਮ ਹੈ, ਬਾਰਾਂ ਸੌ ਰੁਪਈਆ।
ਬਸ ਠੀਕ ਆ, ਡਨ ਹੈ ਕੰਮ।
ਤੇ ਰਾਸ਼ਨ ਪਾਣੀ ਵੈਜ ਮਿਲੂਗਾ, ਜੋ ਕੁਛ ਮਰਜ਼ੀ ਖਾਓ, ਮਠਿਆਈ ਜਿੰਨੀ ਮਰਜ਼ੀ ਖਾਓ। ਆਹ ਦੇਖ, ਤਾਜੀ ਤਾਜੀ ਮਠਿਆਈ, ਗੁਲਾਬ ਜਾਮਣਾ, ਰਸਗੁੱਲੇ, ਸਮੋਸੇ, ਗੁਜੀਆ।
ਹਾਂ ਹਾਂ
ਰੋਟੀ ਸਬਜ਼ੀ ਦੇ ਨਾਲ ਮਿਲੂਗੀ, ਨਾਲ ਦਹੀਂ ਵੀ ਮਿਲੂਗਾ, ਰਾਇਤਾ ਵੀ ਮਿਲੂ ਤੇ ਦਾਲ ਤੇ ਮਿਕਸ ਵੈਜ ਨਾਲ ਗੁਜੀਆ। ਠੀਕ ਹੈ। हाँ, कुछ भी और चाहिए? दूध भी मिलेगा। आज दूध पियेंगे हम, दूध गुलाब जामुन के साथ।
ਹਾਂ, ਆ ਕੀਤੀ ਹੈ ਨਾ ਅੱਜ ਖਜ਼ਾਨਚੀ ਸਹੀ ਕੰਮ ਕਰ ਰਿਹਾ, ਸਾਰੇ ਸਹੀ ਗੱਲ ਕਰ ਰਿਹਾ।
First day, first day we are going to taking the milk.
ਹਾਂ,
ਸੱਤਰ ਸਾਲਾਂ ਚ ਪਹਿਲੀ ਵਾਰੀ
ਵੈਸੇ ਮੈਨੂੰ ਅੱਜ ਹੋਰ ਲੱਗਦਾ ਵੀ ਅੱਜ ਮੈਨੂੰ ਖਜ਼ਾਨਚੀ ਦੀ ਗੜਬੜ ਵੀ ਲੱਗਦੀ ਹੈ ਕੋਈ।
ਖਾਧੀ ਲੱਗਦੀ ਮੇਰੇ ਸਾਲੇ ਦੀ। ਇਹ ਕਹਿੰਦੇ ਆ ਉਹ ਤਾਂ ਤੋਂ ਹੀ ਅੱਜ ਦਾ ਭਰੀ ਜਾਂਦਾ ਨੂਰ। ਸਾਈਕਲ ਅੰਦਰ ਲਾ ਦਿਓ ਕਹਿੰਦੇ।
ਡੈਸਟੀਨੇਸ਼ਨ ਆ ਗਿਆ ਤੇ ਅੰਦਰ ਲਾਉਣੇ ਆ ਫਿਰ ਸਾਈਕਲ ਸੁਕਲ ਤੇ ਰੋਟੀ ਪਾਣੀ ਦਾ ਪ੍ਰਬੰਧ ਹੋ ਗਿਆ, ਰੂਮ ਦਾ ਪ੍ਰਬੰਧ ਹੋ ਗਿਆ। ਚਲੋ ਵੀ ਮਿੱਤਰੋ, ਆਜੋ। ਦੋਸਤੋ, ਅੱਜ ਦਾ ਸਫ਼ਰ ਬਹੁਤ ਸ਼ਾਨਦਾਰ ਰਿਹਾ ਤੇ ਆਪਾਂ ਅੱਜ ਰਹੇ ਹਾਂ ਬਹਾਦਰਗੰਜ। ਰਹਿਣਾ ਸੀ ਆਪਾਂ ਪਊਆ ਖਾਲੀ, ਵੈਸੇ ਤਾਂ ਉਹਦਾ ਨਾਂ ਹੈਗਾ ਪੌ ਖਾਲੀ, ਪਰ ਅਸੀਂ ਪਊਆ ਖਾਲੀ ਬੋਲਦੇ ਹਾਂ। ਸੋਹਣਾ ਜਿਹਾ ਲੱਗਦਾ ਇੱਕ ਤਾਂ ਪਊਆ ਖਾਲੀ, ਇੱਕ ਹਰਮੀਤ ਸਿੰਘ ਨੂੰ ਕਹੀ ਗਏ ਵੀ ਉੱਥੇ ਆਪਾਂ ਪਊਆ ਖਾਲੀ ਕਰ ਦੇਣਾ, ਬਸ ਖਤਮ ਹੈ ਕੰਮ। ਪਰ ਉਹ ਹੈ ਹੀ ਖਾਲੀ ਸੀਗਾ, ਉੱਥੇ ਕੁਝ ਵੀ ਨਹੀਂ ਸੀ ਰਹਿਣ ਨੂੰ। ਇਸ ਲਈ ਆਪਾਂ ਆਪਦਾ ਡੈਸਟੀਨੇਸ਼ਨ ਬਦਲ ਕੇ ਤੇ ਡੈਸਟੀਨੇਸ਼ਨ ਬਦਲ ਕੇ ਫਿਰ ਆਪਾਂ ਅੱਗੇ ਉਦੋਂ ਪੰਦਰਾਂ ਕਿਲੋਮੀਟਰ ਹੋਰ ਇੱਕ ਬਹਾਦਰਗੰਜ ਛੋਟਾ ਜਿਹਾ ਸ਼ਹਿਰ ਹੈ, ਉੱਥੇ ਆ ਗਏ। ਇੱਕ ਅੱਜ ਬਿਹਾਰ ਦੇ ਵਿੱਚ ਵੋਟਾਂ ਸੀਗੀਆਂ, ਉਹਦੇ ਕਰਕੇ ਅੱਜ ਸੁੰਨਸਰਾਂ ਥੋੜ੍ਹੀ ਜ਼ਿਆਦਾ ਹੀ ਸੀਗੀ ਸ਼ਾਮ ਨੂੰ, ਦੁਕਾਨਾਂ ਦੁਕੂਨਾਂ ਬੰਦ ਸੀ ਕਹਿਣ ਦਾ ਭਾਵ। ਤੇ ਬਾਕੀ ਇੱਥੇ ਪਹੁੰਚ ਕੇ ਖਾਣਾ ਦਾਣਾ ਬਹੁਤ ਵਧੀਆ ਮਿਲਿਆ। ਇਹਦਾ ਬੰਦੇ ਦਾ ਆਪਦਾ ਘਰ ਹੈ, ਘਰੇ ਹੀ ਇਹਦਾ ਆਪਦਾ ਹੀ ਹੋਟਲ ਹੈ, ਆਪਦਾ ਹੀ ਇਹਦਾ ਰੂਮ ਵਗੈਰਾ ਹੈ, ਸਾਰਾ ਕੁਛ ਆਪ ਹੀ ਤਿਆਰ ਕਰਦੇ ਆ, ਬਹੁਤ ਵਧੀਆ। ਤੇ ਬੰਗਲਾਦੇਸ਼ ਬਾਰਡਰ ਵੀ ਅੱਜ ਕਵਰ ਕਰ ਲਿਆ ਤੇ ਆਪਾਂ ਬਿਹਾਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਪੱਛਮੀ ਬੰਗਾਲ ਤੋਂ। ਤੇ ਕੱਲ੍ਹ ਨੂੰ ਆਪਾਂ ਬਿਹਾਰ ਦੇ ਵਿੱਚ ਅੱਗੇ ਵਧਾਂਗੇ ਤੇ ਆਪਾਂ ਬਿਹਾਰ ਦੇ ਵਿੱਚ ਹੁਣ ਜਾਵਾਂਗੇ ਪਟਨੇ ਤੱਕ, ਪਟਨੇ ਤੋਂ ਅੱਗੇ ਫੇਰ ਬਿਹਾਰ ਕ੍ਰਾਸ ਕਰਾਂਗੇ। ਤੇ ਸੋ ਹੁਣ ਸਭ ਨੂੰ ਸਤਿ ਸ੍ਰੀ ਅਕਾਲ, ਗੁੱਡ ਨਾਈਟ, ਤੇ ਮਿਲਦੇ ਹਾਂ ਆਪਾਂ ਸਵੇਰੇ ਇੱਕ ਨਵੇਂ ਸਫ਼ਰ 'ਤੇ, ਨਵਾਂ ਦਿਨ, ਨਵੀਂ ਤਰੀਕ, ਨਵੀਂ ਸਵੇਰ ਤੇ ਨਵਾਂ ਹੀ ਸਫ਼ਰ।